ਪਰ ਸਾਨੂੰ ਪਤਾ ਲੱਗਾ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਕੱਲ ਜਿਹੜਾ ਉਹ ਕੱਥੂ ਨੰਗਲ ਦੇ ਪੈਲਸ ਵਿੱਚ ਆ ਰਹੇ ਹੈਗੇ ਆ ਔਰ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਪਹਿਲੋ ਐਲਾਨ ਕੀਤਾ ਵਾ ਜਿਹੜੀ ਹੁਣ ਉਹ ਲੈਂਡ ਪੁੱਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਖੋਣ ਵਾਸਤੇ ਲੈ ਕੇ ਆ ਰਹੇ ਆ ਉਹਨੂੰ ਲੈ ਕੇ ਔਰ ਇਹਦੇ ਨਾਲ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਮੋਰਚੇ ਪੁੱਟੇ ਗਏ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਨਸ਼ਾ ਜਿਸਾਬ ਦਾ ਵਿਕ ਰਿਆ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰਜ਼ਾ ਮਾਫੀ ਜੜੀਆਂ ਹੋਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੀਸਫੁਲੀ ਇਕੱਠੇ ਹੋਵਾਂਗੇ ਪਿੰਡ ਬਰਿਆਮ ਨੰਗਲ ਦੇ ਵਿੱਚ ਉੱਥੋਂ ਇਕੱਠੇ ਹੋ ਕੇ ਅਸੀਂ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ ਜੇ ਪ੍ਰਸ਼ਾਸਨ ਸਵਾਲ ਕਰਨ ਦਾ ਮੌਕਾ ਦੇਊਗਾ ਵਿਰੋਧ ਨਹੀਂ ਕਰਾਂਗੇ ਉਹਨਾਂ ਦਾ ਹੱਕ ਬੰਦਾ ਉਹ ਕਹਿੰਦੇ ਕਿਸਾਨਾਂ ਦੀ ਰਾਇ ਜਾਣਾਂਗੇ ਉਹ ਆਏ ਹੋਏ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਨਹੀਂ ਦੇਣਗੇ ਫਿਰ ਉਹਨਾਂ ਦਾ ਵਿਰੋਧ ਕਰਾਂਗੇ ਵਿਰੋਧ ਕਰਾਂਗੇ ਸਾਡਾ ਇਹ ਐਲਾਨ ਨਹੀਂ ਹੈਗਾ ਕਿ ਉਹਨਾਂ ਨੂੰ ਹਜੇ ਪ੍ਰੋਗਰਾਮ ਨਹੀਂ ਕਰਨ ਦੇਣੇ ਪ੍ਰੋਗਰਾਮ ਕਰਨ ਪਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਵੀ ਉਹ ਦੇਣ ਇਹਦੇ ਨਾਲ ਦੀ ਨਾਲ ਜਿਹੜਾ 11 ਦਾ ਮੋਟਰਸਾਈਕਲ ਮਾਰਚ ਆ ਉਹਦੀ ਤਿਆਰੀ ਕਰ ਰਹੇ ਆ 20 ਨੂੰ ਜਿਹੜਾ ਜਲੰਧਰ ਵਿੱਚ ਵੱਡੀ ਮਹਾਰੈਲੀ ਹੋਣੀ ਉਹਦੀ ਤਿਆਰੀ 28 ਨੂੰ ਅੰਮ੍ਰਿਤਸਰ ਐਸਐਸਪੀ ਦੇ ਵਿੱਚ ਹਜ਼ਾਰਾਂ ਹਜ਼ਾਰ ਮਾਵਾ ਭੈਣਾ ਦਾ ਇਕੱਠ ਕਰਕੇ ਨਸ਼ਿਆਂ ਵਿਰੁੱਧ ਜੁੱਦ ਦੀ ਜਿਹੜੀ ਆ ਉਹ ਜਿਹੜਾ ਜਿਹੜਾ ਪ੍ਰਚਾਰ ਹੋ ਰਿਹਾ ਉਹਦੀ ਫੂਕ ਕੱਢਾਂਗੇ ਵੀ ਪਿੰਡਾਂ ਵਿੱਚ ਨਸ਼ਾ ਕਰਤਾਉਣ ਕੌਣ ਵਰਤਾ ਰਿਹਾ ਇਹ ਪ੍ਰੋਗਰਾਮਾਂ ਦਾ ਅੱਜ ਅਸੀਂ ਤਿਆਰੀ ਕਰਵਾਈ ਆ ਧੰਨਵਾਦ ਪਰ ਸਾਨੂੰ ਪਤਾ ਲੱਗਾ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਕੱਲ ਜਿਹੜਾ ਉਹ ਕੱਥੂ ਨੰਗਲਦੇਵ ਪੈਲਸ ਵਿਚ ਆ ਰਹੇ ਹੈਗੇ ਆ ਔਰ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਨੇ ਪਹਿਲੋ ਐਲਾਨ ਕੀਤਾ ਵਾ ਜਿਹੜੀ ਹੁਣ ਉਹ ਲੈਂਡ ਪੁੱਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਖੋਣ ਵਾਸਤੇ ਲੈ ਕੇ ਆ ਰਹੇ ਆ ਓਨੂੰ ਲੈ ਕੇ ਔਰ ਇਹਦੇ ਨਾਲ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਮੋਰਚੇ ਪੁੱਟੇ ਗਏ ਓਨੂੰ ਲੈ ਕੇ ਪੰਜਾਬ ਦੇ ਵਿੱਚ ਨਸ਼ਾ ਜਿਸ ਹੱਬ ਨਾਲ ਵਿਕ ਰਿਆ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰਜ਼ਾ ਮਾਫੀ ਜੜੀਆਂ ਹੋਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੀਸਫੁਲੀ ਇਕੱਠੇ ਹੋਵਾਂਗੇ ਪਿੰਡ ਬਰਿਆਮ ਨੰਗਲ ਦੇ ਵਿੱਚ ਉੱਥੋਂ ਇਕੱਠੇ ਹੋ ਕੇ ਅਸੀਂ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ ਜੇ ਪ੍ਰਸ਼ਾਸਨ ਸਵਾਲ ਕਰਨ ਦਾ ਮੌਕਾ ਦੇਊਗਾ ਵਿਰੋਧ ਨਹੀਂ ਕਰਾਂਗੇ ਉਹਨਾਂ ਦਾ ਹੱਕ ਮੰਨਦਾ ਉਹ ਕਹਿੰਦੇ ਕਿਸਾਨਾਂ ਦੀ ਰਾਇ ਜਾਣਾਂਗੇ ਉਹ ਆਏ ਹੋਏ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਨਹੀਂ ਦੇਣਗੇ ਫਿਰ ਉਹਨਾਂ ਦਾ ਵਿਰੋਧ ਕਰਾਂਗੇ ਵਿਰੋਧ ਕਰਾਂਗੇ ਸਾਡਾ ਇਹ ਐਲਾਨ ਨਹੀਂ ਹੈਗਾ ਕਿ ਉਹਨਾਂ ਨੂੰ ਹਜੇ ਪ੍ਰੋਗਰਾਮ ਨਹੀਂ ਕਰਨ ਦੇਣੇ ਪ੍ਰੋਗਰਾਮ ਕਰਨ ਪਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਵੀ ਉਹ ਦੇਣ ਇਹਦੇ ਨਾਲ ਦੀ ਨਾਲ ਜਿਹੜਾ 11 ਦਾ ਮੋਟਰਸਾਈਕਲ ਮਾਰਚ ਆ ਉਹਦੀ ਤਿਆਰੀ ਕਰ ਰਹੇ ਆ 20 ਨੂੰ ਜਿਹੜਾ ਜਲੰਧਰ ਵਿੱਚ ਵੱਡੀ ਮਹਾਰੈਲੀ ਹੋਣੀ ਉਹਦੀ ਤਿਆਰੀ 28 ਨੂੰ ਅੰਮ੍ਰਿਤਸਰ ਐਸਐਸਪੀ ਦੇ ਵਿੱਚ ਹਜ਼ਾਰਾਂ ਹਜ਼ਾਰ ਮਾਵਾ ਭੈਣਾ ਦਾ ਇਕੱਠ ਕਰਕੇ ਨਸ਼ਿਆਂ ਵਿਰੁੱਧ ਜੁੱਧ ਦੀ ਜਿਹੜੀ ਆ ਉਹ ਜਿਹੜਾ ਜਿਹੜਾ ਪ੍ਰਚਾਰ ਹੋ ਰਿਹਾ ਉਹਦੀ ਫੂਕ ਕੱਢਾਂਗੇ ਵੀ ਪਿੰਡਾਂ ਵਿੱਚ ਨਸ਼ਾ ਕਰਤਾਉਣ ਕੌਣ ਵਰਤਾ ਰਿਹਾ ਇਹ ਪ੍ਰੋਗਰਾਮਾ ਦਾ ਅੱਜ ਅਸੀਂ ਤਿਆਰੀ ਕਰਵਾਈ ਆ ਧੰਨਵਾਦ